ਆਪਾਂ ਨੂੰ ਇਹ ਸਮਝਣਾ ਪਊਗਾ ਰਾਈਪੇਰੀਅਨ ਲਾਅ ਹੈ ਕੀ ਰਾਈਪੇਰੀਅਨ ਲਾਅ ਇਹ ਕਹਿੰਦਾ ਹੈ ਕਿ ਜਿਹੜਾ ਪਾਣੀ ਹੈ ਪਾਣੀ ਜਦੋਂ ਵੀ ਕੁਦਰਤੀ ਤਰੀਕੇ ਨਾਲ ਵਗੇ ਕਿਸੇ ਵੀ ਸਟੇਟ ਦੇ ਵਿੱਚੋਂ ਰਾਈਪੇਰੀਅਨ ਰੀਪਾ ਵਰਡ ਦਾ ਮਤਲਬ ਇਹ ਹੈ ਕਿ ਇਹ ਜਿਹੜਾ ਪਾਣੀ ਹੈ ਇਹ ਨਦੀਆਂ ਦੇ ਕੰਢਿਆਂ ਦੇ ਉੱਤੇ ਜਿਹੜੀਆਂ ਬਸੀਆਂ ਹੋਈਆਂ ਕਲੋਨੀਆਂਜ਼ ਨੇ ਇਹ ਸਭ ਤੋਂ ਪਹਿਲਾ ਅਧਿਕਾਰੀ ਹੱਕ ਉਹਨਾਂ ਦਾ ਬਣਦਾ ਹੈ ਇਹ ਲਾਟਿਨ ਦਾ ਵਰਡ ਹੈ ਤੁਸੀਂ ਇਹ ਦੇਖੋ ਕਿ ਪੰਜਾਬ ਇਹਦੇ ਚ ਕਲੀਅਰ ਲਿਖਿਆ ਹੋਇਆ ਹੈ ਇੰਟਰਨੈਸ਼ਨਲ ਰਿਪੇਰੀਅਨ ਲਾਅ ਦੇ ਵਿੱਚ ਕਿ ਤੁਸੀਂ ਇਸ ਪਾਣੀ ਨੂੰ ਵਰਤ ਸਕਦੇ ਹੋ ਐਗਰੀਕਲਚਰ ਲਈ ਪੀਣ ਦੇ ਲਈ ਲਾਈਫਸਟਾਕ ਪਸ਼ੂਆਂ ਦੇ ਲਈ ਵਰਤ ਸਕਦੇ ਹੋ ਪਰ ਇਸ ਪਾਣੀ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਚੈਨਲਾਈਜ਼ ਕਰਕੇ ਪੱਕੇ ਤੌਰ ਤੇ ਵੱਢ ਕੇ ਇਹਨੂੰ ਕੱਟ ਕੇ ਕਿਸੇ ਤਰੀਕੇ ਨਾਲ ਇਹਨੂੰ ਕਿਸੇ ਜਗ੍ਹਾ ਤੇ ਆਪਣੇ ਨਿੱਜੀ ਮਫਾਦਾਂ ਪਿੱਛੇ ਨਹੀਂ ਲਿਜਾ ਸਕਦੇ ਇਹ ਤੇ ਸਭ ਤੋਂ ਪਹਿਲਾ ਹੱਕ ਉਸ ਸੂਬੇ ਦਾ ਉਸ ਸਟੇਟ ਦਾ ਬਣਦਾ ਹੋਊਗਾ ਜਿਹਦੇ ਵਿੱਚ ਦੀ ਇਹ ਦਰਿਆ ਕੁਦਰਤੀ ਸੌਮੇ ਵਹਿ ਕੇ ਜਾਂਦੇ ਹੋਣਗੇ ਹੁਣ ਸਟਾਰਟ ਹੁੰਦਾ ਮੈਂ ਦੱਸਦਾ ਕਿ ਡਾਕਾ ਕਿਵੇਂ ਵੱਜਿਆ ਪੰਜਾਬ ਦੇ ਪਾਣੀਆਂ ਤੇ ਸਰ ਸਾਨੂੰ ਤਾਂ ਪੰਜਾਬੀਆਂ ਨੂੰ ਪਤਾ ਹੀ ਨਹੀਂ ਸੀ ਕਿ ਜਿਹੜੇ ਦੇਸ਼ ਦੀ ਆਜ਼ਾਦੀ ਪਿੱਛੇ ਅਸੀਂ ਲੜਨ ਲੱਗੇ ਹੋਏ ਹਾਂ ਮਰਨ ਲੱਗੇ ਹੋਏ ਹਾਂ ਅਸੀਂ ਫਾਂਸੀਆਂ ਚੁਮ ਰਹੇ ਆਂ ਅਸੀਂ ਸਹਾਇਤਾ ਦਿੰਨੇ ਆਂ ਕਿ ਸਾਡੇ ਨਾਲ ਐਡਾ ਧੋਖਾ ਹੋ। ਸਰ ਉਸ ਸਮੇਂ ਦੀ ਕੇਂਦਰ ਚ ਰਾਜ ਕਰਦੀ ਜਿਹੜੀ ਪਾਰਟੀ ਸੀ ਜਮਾਦ ਸੀ ਕਾਂਗਰਸ ਉਹਨਾਂ ਨੇ ਵਾਅਦਾ ਕੀਤਾ ਸੀ ਪੰਜਾਬੀਆਂ ਦੇ ਨਾਲ ਪੂਰੇ ਭਾਰਤ ਦੇ ਨਾਲ ਕਿ ਜਿਸ ਵਕਤ ਦੇਸ਼ ਆਜ਼ਾਦ ਹੋਊਗਾ ਅਸੀਂ ਇਹਨੂੰ ਤਿੰਨ ਤਿੰਨ ਬੇਸਿਸ ਦੇ ਉੱਤੇ ਇਹਦੀ ਡਿਵੀਜ਼ਨ ਕਰਾਂਗੇ ਲੈਂਗੁਇਸਟਿਕ ਵੀ ਬੇਸ ਤੇ ਕਲਚਰਲ ਬੇਸ ਤੇ ਜੀਓਗ੍ਰਾਫੀਕਲ ਬੇਸ ਤੇ ਇਹ ਵਾਦੇ ਹੋਏ ਸੀ ਕਮਿਟਮੈਂਟਸ ਹੋਈਆਂ ਸੀ ਪਰ ਇਟ ਵਾਸ ਅਨਫੋਰਚੂਨੇਟ ਇਹ ਮਾੜਾ ਕੰਮ ਹੋਇਆ ਕਿ ਜਿਸ ਦਿਨ ਸਾਨੂੰ ਦੇਸ਼ ਦੀ ਆਜ਼ਾਦੀ ਮਿਲੀ ਜਦੋਂ ਪੰਜਾਬੀਆਂ ਨੇ ਦੇਸ਼ ਆਜ਼ਾਦ ਕਰਾਤਾ ਇਹਨਾਂ ਦੀ ਅੱਖ ਦੇ ਵਿੱਚ ਸੂਰਦਾਬਾਲ ਆ ਗਿਆ ਉਸੇ ਦਿਨ ਉਸੇ ਦਿਨ ਇਹ ਆਪਣੀਆਂ ਕਮਿਟਮੈਂਟਾਂ ਤੋਂ ਮੁੱਕਰ ਗਏ ਉਹਦਾ ਤਾਰੀਖ ਗਵਾਏ ਆ ਸੁਣਿਓ ਸਰ NASA ਨੇ ਵੀ ਕਹਤਾ ਕਿ ਪੰਜਾਬ ਦੇ ਵਿੱਚ 153 ਬਲੋਕਾਂ ਚੋਂ 117 ਬਲੋਕ ਬੈਡਲੀ ਬੈਡਲੀ ਖਤਮ ਹੋ ਚੁੱਕੇ ਨੇ ਪਾਣੀ ਹੈ ਨਹੀਂ ਡਾਰਕ ਜ਼ੋਨ ਚ ਆਸੀਂ ਮੁੱਕ ਗਿਆ ਪਾਣੀ ਪੰਜਾਬ ਚ ਹੁਣ ਤਾਂ ਦੇਖਣਾ ਇਹ ਹੈ ਕਿ ਪੰਜਾਬ ਇਹ ਨਹੀਂ ਕਿ ਰੇਗਿਸਤਾਨ ਬਣੂਗਾ ਕਿ ਨਹੀਂ ਹੁਣ ਤਾਂ ਦੇਖਣਾ ਇਹ ਹੈ ਪੰਜਾਬ ਕਿੰਨੀ ਦੇਰ ਚ ਰੇਗਿਸਤਾਨ ਬਣਾਉਣ ਦੇ ਵਿੱਚ ਇਹ ਕੇਂਦਰ ਦੀਆਂ ਸਰਕਾਰਾਂ ਹੱਥ ਆਪਣੇ ਅਜਮਾਉਣ ਲੱਗੀਆਂ ਹੋਈਆਂ ਸਰ ਦੇਖੋ ਕਿੱਡੀ ਵੱਡੀ ਗੱਲ ਜਦੋਂ ਦੇਸ਼ ਦੀ ਵੰਡ ਹੋਈ ਟੋਟਲ ਪੰਜਾਬ ਦੇ ਵਿੱਚੋਂ ਜਿਹੜੀ ਜਿਹੜਾ ਕਿ ਸਿੱਖਾਂ ਨੂੰ ਖਾਸ ਤੌਰ ਤੇ ਜਿਹੜਾ ਖਮਿਆਜਾ ਭੁਗਤਣਾ ਪਿਆ ਸਰ 40% ਸਿੱਖਾਂ ਦੀ ਪੋਪੂਲੇਸ਼ਨ ਇਸ ਵਟਵਾਰੇ ਦੇ ਭੇਟ ਚੜੀ 40% ਉੱਜੜ ਗਈ ਮਾਈਗ੍ਰੇਟ ਹੋਣਾ ਪਿਆ ਉਹਨਾਂ ਨੂੰ ਔਰ 2.5% ਪੋਪੂਲੇਸ਼ਨ ਸਰ ਮਾਰੀ ਗਈ ਕਿੱਡੀ ਵੱਡੀ ਗੱਲ ਮਾਰੀ ਗਈ 2.5% ਕਿਸੇ ਚੀਜ਼ ਦੀ ਪੋਪੂਲੇਸ਼ਨ ਕਿ ਲੋ ਜਿਵੇਂ ਮਾਰੀ ਜਾਵੇ ਸਰ ਜਦੋਂ ਸਾਡਾ ਇੰਡੀਪੈਂਡੈਂਸ ਨਹੀਂ ਹੋਇਆ ਸੀ ਪੰਜਾਬ ਦੇ ਵਿੱਚੋਂ ਸਿਰਫ ਇੱਕ ਨਹਿਰ ਲੰਘਦੀ ਸਰ ਇੱਕ ਉਹ ਕਿਹੜੀ ਸੀ ਬੀਕਾ ਨਹਿਰ ਫੀਡਰ ਔਰ ਜਦੋਂ ਪੰਜਾਬ ਤੋਂ ਬੀਕਾ ਨਹਿਰ ਫੀਡਰ ਲੰਘਦੀ ਸੀ ਸਰ ਬੀਕਾ ਨਹਿਰ ਦੇ ਰਾਜਾ ਪੰਜਾਬ ਨੂੰ ਉਸ ਪਾਣੀ ਦਾ ਮਾਦੀਆ ਦੰਦਾ ਰਿਹਾ ਪੈਸੇ ਦੰਦਾ ਰਿਹਾ ਪਰ ਸਰ ਜਦੋਂ ਉਸ ਉਸ ਫੀਡਰ ਦਾ ਨਾਮ ਸੀ ਸਰ ਉਹਦਾ ਨਾਮ ਸੀ ਗੰਗ ਕਨਾਲ ਜੀਨੂੰ ਆਪਾਂ ਬੀਕਾ ਨਹਿਰ ਫੀਡਰ ਕਹਿੰਦੇ ਆ ਸਰ ਜਦੋਂ ਦੇਸ਼ ਦੀ ਆਜ਼ਾਦੀ ਹੋਈ ਆਜ਼ਾਦੀ ਹੁੰਦੇ ਸਾਰ ਸਭ ਤੋਂ ਪਹਿਲਾ ਕੰਮ ਕੀ ਕੀਤਾ ਪੰਜਾਬ ਦੇ ਪਾਣੀ ਫ੍ਰੀ ਕਰ ਦਿੱਤੇਗੇ ਪੈਸਾ ਹੀ ਗਾਇਬ ਕਰਤਾ ਕਹਿੰਦੇ ਕੋਈ ਪੈਸਾ ਦੇਣ ਦੀ ਜਰੂਰਤ ਨਹੀਂ ਸਰ ਦੇਸ਼ ਹੋਇਆ 1927 ਚ ਆਜ਼ਾਦ 1950 ਚ ਪੰਜਾਬ ਦੇ ਹੱਕਾਂ ਚ ਡਾਕਾ ਮਾਰਨ ਦਾ ਪਹਿਲਾ ਐਕਸ਼ਨ ਪਲਾਨ ਤਿਆਰ ਕੀਤਾ ਕਿਹਨੇ ਤਿਆਰ ਕੀਤਾ ਸਰ ਉਸ ਸਮੇਂ ਕਾਂਗਰਸ ਦੀ ਗਵਰਨਮੈਂਟ ਸੀ 1950 ਚ ਪੰਜਾਬ ਦੇ ਦਰਿਆਵਾਂ ਦਾ ਮਾਸਟਰ ਪਲਾਨ ਤਿਆਰ ਕੀਤਾ ਔਰ ਉਸ ਤਿਆਰ ਕਰਨ ਵਾਲੇ ਪਰਸਨ ਦਾ ਨਾਮ ਸੀ ਗੁਲਜਾਰੀ لال ਨੰਦਾ ਜਿਹੜਾ ਕਿ ਇਰੀਗੇਸ਼ਨ ਤੇ ਪਾਵਰ ਮਨਿਸਟਰ ਸੀ ਜਿਹੜਾ ਕਿ ਉਸ ਸਮੇਂ ਵਾਈਸ ਚੇਅਰਮੈਨ ਵੀ ਸੀ ਪਲੈਨਿੰਗ ਕਮਿਸ਼ਨ ਆਫ ਇੰਡੀਆ ਦਾ ਸਰ ਦੋ ਪ੍ਰੋਜੈਕਟਾਂ ਤੇ ਕੰਮ ਕੀਤਾ ਗਿਆ ਉਸ ਸਮੇਂ ਦੋ ਪ੍ਰੋਜੈਕਟਾਂ ਤੇ ਪਹਿਲਾ ਪ੍ਰੋਜੈਕਟ ਸਰ ਰਪੇਰੀਆ ਨੂੰ ਆਪਣੇ ਦਿਲ 'ਚ ਰੱਖਿਓ ਵੀ ਆਪਾਂ ਕਰ ਨਹੀਂ ਸਕਦੇ ਛੇੜਖਾਨੀ ਪਰ ਛੇੜਖਾਨੀ ਦੇਖਿਓ ਇਹਨਾਂ ਨੇ ਕਿਵੇਂ ਕੀਤੀ ਅੱਜੇ ਗੱਲਾਂ ਮਾਰਦੇ ਨੇ ਸਰ ਸੁਣਿਓ ਦੋ ਪ੍ਰੋਜੈਕਟਾਂ ਤੇ ਕੰਮ ਹੋਇਆ ਪਹਿਲਾ ਪ੍ਰੋਜੈਕਟ ਸਰ ਭਾਖੜਾ ਦੇ ਉੱਤੇ ਨੰਗਲ ਡੈਮ ਬਣਾਇਆ ਗਿਆ ਤੇ ਦੂਜਾ ਹਰੀ ਕੇ ਹੈੱਡ ਵਰਕਸ ਤਿਆਰ ਕਰਨਾ ਸ਼ੁਰੂ ਕੀਤਾ ਸਰ ਮੇਨ ਏਜੰਡਾ ਪਤਾ ਕੀ ਸੀ ਸਰ ਮੇਨ ਏਜੰਡਾ ਸੀ ਬਿਆਸ ਤੇ ਪਾਣੀ ਨੂੰ ਪਹਿਲਾ ਸਤਲੁਜ ਚ ਪਾਣਾ ਤੇ ਸਰ ਉਹਦੇ ਲਈ ਬਿਆਸ ਤੇ ਸਤਲੁਜ ਦੀ ਇੱਕ ਲਿੰਕ ਨਹਿਰ ਤਿਆਰ ਕੀਤੀ ਗਈ ਜਿਹੜੀ ਕਿ ਰਿਪੇਰੀਅਨ ਲਾ ਦੀਆਂ ਧੱਜੀਆਂ ਉਡਾਤੀਆਂ 1950 ਦੇ ਵਿੱਚੇ ਸਰ ਫਿਰ ਉਸ ਤੋਂ ਬਾਅਦ ਤੋਂ ਸਰ ਹਿਮਾਚਲ ਪ੍ਰਦੇਸ਼ ਦੇ ਵਿੱਚ ਸਰ ਬਿਆਸ ਰਿਵਰ ਦਾ ਜਿਹੜਾ ਪਾਣੀ ਸੀ ਸਰ ਉਹਨੂੰ ਰੋਕਿਆ ਗਿਆ ਪੰਡੋ ਡੈਮ ਬਣਾ ਕੇ ਸਰ ਬਿਆਸ ਦੇ ਉੱਤੇ ਪੰਡੋਰ ਡੈਮ ਬਣਾਈ ਗਈ ਪੰਡੋਰ ਡੈਮ ਤੋਂ ਸਰ ਇਹਨਾਂ ਨੇ ਫਿਰ 12 ਕਿਲੋਮੀਟਰ ਲੰਬੀ ਇੱਕ ਸਰੰਗ ਪੱਟੀ ਸਰ ਸਰੰਗ ਪੰਜਾਬ ਦੇ ਪਾਣੀਆਂ ਨਾਲ ਧੋਖਾ ਦੇਖੋ ਇਹਨਾਂ ਨੇ ਕੰਮ ਕੀਤਾ ਸਰ 12 ਕਿਲੋਮੀਟਰ 터ਨਲ ਪੱਟੀ ਉਹ ਪਾਣੀ ਲਿਆ ਕੇ ਇਹਨਾਂ ਨੇ ਰਿਗਰ ਚ ਪਾਇਆ ਸਰ ਰਿਗਰ ਤੋਂ ਸੁੰਦਰ ਨਗਰ ਤੱਕ 20 ਕਿਲੋਮੀਟਰ ਲੰਬਾ ਓਪਨ ਚੈਨਲ ਬਣਾਇਆ ਇਹਨਾਂ ਨੇ ਪਾਣੀ ਦਾ ਸਰ ਉਸ ਤੋਂ ਬਾਅਦ ਚੋ ਫਿਰ ਸੁੰਦਰ ਨਗਰ ਤੋਂ ਲੈ ਕੇ ਇਹ ਪਾਣੀ ਨੂੰ ਲਿਆ ਕੇ ਗੋਬਿੰਦ ਸਾਗਰ ਝੀਲ ਚ ਪਾਣ ਲਈ 12 ਕਿਲੋਮੀਟਰ ਦੀ சுரੰਗ ਫੇਰ ਪੱਟੀ ਸਰ ਮੈਂ ਉਰੋਂ ਦੱਸਣਾ ਚਾਹੁੰਦਾ ਸਰ ਜਿਹੜਾ ਇਹ ਜਿਹੜਾ ਪਾਣੀ ਸੀ ਦੇਖੋ ਕਿੱਡਾ ਇਹਨਾਂ ਨੇ ਧੱਕਾ ਕੀਤਾ ਸਰ ਰਾਵੀ ਦਾ ਪਾਣੀ ਪਹਿਲਾਂ ਵਿਆਸਤ ਪਾਇਆ ਫਿਰ ਵਿਆਸਤ ਦਾ ਪਾਣੀ ਸਤਲੁਜ ਚ ਪਾਇਆ ਕਿਉਂ ਕਾਰਨ ਕੀ ਕਿਉਂਕਿ ਉਰੋਂ ਦੋ ਪੱਕੀਆਂ ਨਹਿਰਾਂ ਕੱਢਣੀਆਂ ਸੀ ਸਰ ਪਾਖੜਾ ਡੈਮ ਦੇ ਵਿੱਚ ਸਰ ਦੇਖੋ ਕਿੱਡੀ ਵੱਡੀ ਗੱਲ ਸਰ ਜਿਹੜਾ ਅਸੀਂ 13 ਕਿਲੋਮੀਟਰ ਡੈਮ ਤੋਂ ਬਾਅਦ ਜਿਹਨੂੰ ਅਸੀਂ ਭਾਖੜਾ ਡੈਮ ਕਹਿੰਦੇ ਆ ਸਰ ਭਾਖੜਾ ਡੈਮ ਤੋਂ 13 ਕਿਲੋਮੀਟਰ ਥੱਲੇ ਆ ਕੇ ਨੰਗਲ ਡੈਮ ਬਣਾਇਆ ਗਿਆ ਸਰ ਫਿਰ ਪਾਣੀ ਉੱਥੇ ਰੱਖਿਆ ਗਿਆ ਸਰ ਸੁਣਨ ਵਾਲੀ ਗੱਲ ਹੈ ਨੰਗਲ ਡੈਮ ਤੋਂ ਦੋ ਪੱਕੀਆਂ ਨਹਿਰਾਂ ਮੈਂ ਕਹਿੰਦਾ ਝੋਟੇ ਵਰਗੀਆਂ ਦੋ ਪੱਕੀਆਂ ਨਹਿਰਾਂ ਸਰ ਕੱਡੀਆਂ ਗਈਆਂ ਸਰ ਉਹ ਕਿਹੜੀਆਂ ਨਹਿਰਾਂ ਸੀ ਸਰ ਇੱਕ ਤਾਂ 1954 ਦੇ ਵਿੱਚ ਕੱਢੀ ਗਈ ਭਾਖੜਾ ਮੇਨ ਲਾਈਨ ਭਾਖੜਾ ਮੇਨ ਲਾਈਨ ਸਰ ਉਸ ਤੋਂ ਬਾਅਦ ਚੋ 29 ਜਨਵਰੀ 1955 ਨੂੰ ਸਰ ਰਾਵੀ ਬਿਆਸ ਐਗਰੀਮੈਂਟ ਲਿਖਿਆ ਗਿਆ ਜੀ ਰਾਵੀ ਬਿਆਸ ਐਗਰੀਮੈਂਟ ਸਰ ਜਿਹਦੇ ਤੇ ਕਿਸੇ ਦਾ ਕੋਈ ਕੰਸੈਂਟ ਨਹੀਂ ਸੀ ਕੋਈ ਕੰਸੈਂਟ ਨਹੀਂ ਸੀ ਕਿਸੇ ਦਾ ਕਿਸੇ ਸਟੇਟਾਂ ਤੋਂ ਕੰਸੈਂਟ ਨਹੀਂ ਲਿਕੇ ਲੱਤਾ ਗਿਆ ਸਰ ਆਪਣੀ ਮਨਮਰਜ਼ੀ ਨਾਲ ਬਣਾ ਲਿਆ ਜੀ ਐਗਰੀਮੈਂਟ ਸਰ ਰਾਵੀ ਦਾ ਪਾਣੀ ਡਬਾਟ ਕੀਤਾ ਗਿਆ ਪਠਾਨਕੋਟ ਤੋਂ ਮਾਦਵਪੁਰ ਹੱਡਵਰਕਸ ਤੋਂ ਸਰ ਜਿਹੜਾ ਕਿਸੇ ਸਮੇਂ 'ਚ ਅੰਗਰੇਜ਼ਾਂ ਨੇ 1902 ਚ ਬਣਾਇਆ ਸੀ ਸਾਰੇ ਮਾਝੇ ਦੀ ਸਿੰਚਾਈ ਲਈ ਸਰ ਫਿਰ ਜਿਹੜਾ ਰਾਵੀ ਬਿਆਸ ਦਾ ਪਾਣੀ ਸੀ ਸਰ ਰਾਵੀ ਬਿਆਸ ਤੇ ਪਾਣੀ ਨੂੰ ਇਹਨਾਂ ਨੇ ਨਹਿਰ ਦੇ ਰੂਪ ਦੇ ਵਿੱਚ ਸਰ ਲਿਆ ਕੇ ਬਿਆਸ ਚ ਪਾ ਲਿਆ ਸਰ ਹਰੀਕੇ ਪੱਤਣ ਤੋਂ ਜਿੱਥੇ ਸਤਲੁਜ ਤੇ ਬਿਆਸ ਦੋ ਸਿਰੇ ਦੇ ਦਰਿਆ ਸਾਡੇ ਆਕੇ ਮਿਲਦੇ ਆ ਸਰ ਉਤੋਂ ਹਰੀਕੇ ਪੱਤਣ ਤੋਂ ਸਰ ਫਿਰ ਇਹਨਾਂ ਨੇ ਨਹਿਰਾਂ ਕੱਢੀਆਂ ਸਰ ਦੋ ਦੋ ਨਹਿਰਾਂ ਦੋ ਨਹਿਰਾਂ ਤਾਂ ਕੱਢ ਲੀਆਂ ਨੰਗਲ ਚੋਂ ਦੋ ਨਹਿਰਾ ਕੱਟ ਲੀਆਂ ਹਰੀਕੇ ਚੋ ਪੰਜਾਬ ਲਈ ਛੱਡਿਆ ਕੀ ਅਸਰ ਇਹਨਾਂ ਨੇ ਮੈਨੂੰ ਇੱਕ ਕੱਲ ਦਾ ਦੱਸੋ ਸਰ ਪੰਜਾਬ ਲਈ ਛੱਡਿਆ ਕੀ ਹੈ ਸਰ ਪੱਕੀਆਂ ਨੇ ਰਪੇਰੀਆਂ ਲਾ ਦੀਆਂ ਤਸਰ ਉੜਾਤੀਆਂ ਧੱਡੀਆਂ ਇਹਨਾਂ ਨੇ ਅੱਜ ਇਹ ਗੱਲਾਂ ਮਾਰਦੇ ਨੇ ਕਿ ਅਸੀਂ ਪਾਣੀਆਂ ਦੇ ਰਾਖੇ ਐ ਇਹ ਪਾਣੀਆਂ ਦੇ ਰਾਖੇ ਨੇ ਪੰਜਾਬ ਨੂੰ ਬਚਾਇਆ ਉਸ ਸਮੇਂ ਦੀ ਸਾਰੀ ਸਿਆਸੀ ਜਮਾਤ ਇਹਨਾਂ ਵੀ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕੀ ਕੁੱਟਨੇ ਟੇਕੀ ਬੈਠੀ ਸੀ ਕਿਉਂ ਮੁੱਖ ਮੰਤਰੀ ਦਰਬਾਰਾ ਸਿੰਘ ਜੀ ਦੀ ਸਰਕਾਰ ਹੁੰਦੀ ਸੀ ਇੰਦਰਾ ਗਾਂਧੀ ਜੀ ਨੇ ਸ਼ਰੇਆਮ ਕਿਹਾ ਸੀ ਜਾਂ ਤਾਂ ਆਪਣੀ ਮੁੱਖ ਮੰਤਰੀ ਦੀ ਕੁਰਸੀ ਬਚਾ ਲਓ ਜਾਂ ਤਾਂ ਆਪਣੀ ਪ੍ਰਧਾਨਗੀ ਬਚਾ ਲਓ ਨਈਆ ਐਗਰੀਮੈਂਟਾਂ ਤੇ ਸਾਈਨ ਕਰੋ ਇਹ ਚੁੱਪ ਕਰਕੇ ਸਰ ਉੱਥੇ ਬੈਠ ਕੇ ਐਗਰੀਮੈਂਟਾਂ ਤੇ ਸਾਈਨ ਕਰਕੇ ਆਏ ਆ ਜਦੋਂ ਤਿੰਨ ਸੂਬਿਆਂ ਦੇ ਵਿੱਚ ਕਾਂਗਰਸ ਦੀ ਸਰਕਾਰ ਹੋਵੇ ਪੰਜਾਬ ਚ ਕਾਂਗਰਸ ਦੀ ਸਰਕਾਰ ਹਰਿਆਣਾ ਚ ਕਾਂਗਰਸ ਦੀ ਸਰਕਾਰ ਰਾਜਸਥਾਨ ਚ ਕਾਂਗਰਸ ਦੀ ਸਰਕਾਰ ਤਿੰਨੋਂ ਮੁੱਖ ਮੰਤਰੀ ਸਰ ਇੰਦਰਾ ਗਾਂਧੀ ਜੀ ਨੇ ਸੱਦੇ ਤੇ ਕਿਹਾ ਪਿਆ ਐਗਰੀਮੈਂਟ ਸਾਈਨ ਕਰਕੇ ਦੋ ਸਾਈਨ ਕਰਕੇ ਆਏ ਅੱਜ ਮੁੱਕਰਕਿਲ ਖਾਨ ਕਿਸੇ ਗੱਲ ਤੋਂ ਸਰ ਫਿਰ ਉਸ ਤੋਂ ਬਾਅਦ ਚੋ ਇਹਦੇ ਸਰ ਦੋ ਹਰੀਕੇ ਤੋਂ ਜਿਹੜੀਆਂ ਪੱਕੀਆਂ ਨਹਿਰਾਂ ਕੱਢੀਆਂ ਗਈਆਂ ਸਰ 1953 ਚ ਬੀਕਾ ਨੇਰ ਫੀਡਰ ਸਰ ਦੂਸਰੀ ਨਹਿਰ ਉਹਦਾ ਨਾਮ ਵੀ ਕੀ ਰੱਖਿਆ ਗਿਆ ਇੰਦਰਾ ਗਾਂਧੀ ਕਨਾਲ ਜੀਨੂੰ ਸਰ ਅਸੀਂ ਜਸਲਮੇੜ ਸਰ ਪਤਕ ਕਿੰਨੀ ਲੰਬੀ ਆ 650 ਕਿਲੋਮੀਟਰ 650 ਕਿਲੋਮੀਟਰ ਲੰਬੀ ਨਹਿਰ ਸਰ ਪੰਜਾਬ ਤੋਂ ਜੈਸਲਮੇਰ ਨੂੰ ਕੱਢੀ ਗਈ ਸਰ ਜਿਹਦਾ ਨਾਮ ਰੱਖਿਆ ਗਿਆ ਇੰਦਰਾ ਗਾਂਧੀ ਕਨਾਲ ਸਰ ਜਦੋਂ ਇਹ ਪ੍ਰੋਜੈਕਟ ਜਦੋਂ ਇਹ ਪ੍ਰੋਜੈਕਟ ਕੰਪਲੀਟ ਕਰਨ ਦੇ ਲਈ ਵਰਲਡ ਬੈਂਕ ਦੇ ਕੋਲ ਫਾਈਲ ਭੇਜੀ ਵੀ ਸਾਨੂੰ ਪੈਸਾ ਦੇ ਦਿਓ ਸਰ ਵਰਲਡ ਬੈਂਕ ਦੇ ਮਹਾਰ ਨੇ ਆ ਫਾਈਲ ਪੜੀ ਫਾਈਲ ਪੜ ਕੇ ਵਰਲਡ ਬੈਂਕ ਦੇ ਮਹਾਰ ਕਹਿਣ ਲੱਗੇ ਕਹਿੰਦੇ ਪੰਜਾਬ ਦੇ ਹੱਕਾਂ ਤੇ ਡੱਕ ਹੈ ਬਈਏ ਵਰਲਡ ਬੈਂਕ ਕਹਿ ਰਿਹਾ ਰੋ ਰਿਹਾ ਉਹ वर्ल्ड बैंक ਕਹਿ ਰਿਹਾ ਕਿ ਪੰਜਾਬ ਦੇ ਹੱਕਾਂ ਤੇ ਡੱਕਾ ਨਾ ਕਰੋ ਇਹ ਕੰਮ ਪੰਜਾਬ ਲੁੱਟਿਆ ਜਾਊ ਪੰਜਾਬ ਉੱਚੜ ਜਾਊ ਬਚਾ ਲਓ ਉਹਨਾਂ ਨੇ ਲਿਖ ਕੇ ਦਿੱਤਾ ਆਪਣੀ ਰਿਪੋਰਟ ਚ ਕਿ ਥਿਸ ਇਜ਼ ਜੋਬੀਅਸ ਪ੍ਰੋਜੈਕਟ ਇਹ ਪ੍ਰੋਜੈਕਟ ਬੜਾ ਹੀ ਖਤਰਨਾਕ ਹੈ ਇਹਨੂੰ ਨਾ ਕਰੋ ਪਰ ਸਰ ਇਹਨਾਂ ਨੇ ਕਿੱਥੇ ਮੰਨੇ ਇਹਨਾਂ ਨੇ ਫੇਰ ਵੀ ਹਟੇ ਨਹੀਂ ਸਰ ਇਹਨਾਂ ਨੇ ਪੱਕੀਆਂ ਨਹਿਰਾਂ ਦੋ ਕੱਟੀਆਂ ਸਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਰਾਜਸਥਾਨ ਕੱਲਾ ਕੱਲਾ ਹੀ ਰਾਜਸਥਾਨ ਸਰ ਸਾਡੇ ਪੰਜਾਬ ਤੋਂ 7.6 ਮਿਲੀਅਨ ਏਕੜ ਫੁੱਟ ਮਤਲਬ ਕਿ 7 ਲੱਖ 60 ਹਜ਼ਾਰ ਮਿਲੀਅਨ ਏਕੜ ਫੁੱਟ ਪਾਣੀ ਉਹ ਦੋ ਨਹਿਰਾਂ ਸਾਡੇ ਪੰਜਾਬ ਦੀ ਹਿੱਕ ਪੀੜ ਕੇ ਕੱਢ ਕੇ ਲਿਜਾ ਰਹੀਆਂ ਨੇ ਕੋਈ ਹੈ ਸਰ ਇਹਨਾਂ ਦੀ ਇਹਨਾਂ ਦੀ ਕੋਈ ਪੁਸ਼ਤਪਨਾਹੀ ਕਰਨ ਵਾਲਾ ਸਰ ਪੰਜਾਬ ਤੇ ਪੰਜਾਬੀਆਂ ਨੂੰ ਆਜ਼ਾਦੀ ਦੀ ਲੜਾਈ ਲੜਨ ਦਾ ਇਹਨਾਂ ਨੇ ਸਿਲਾ ਦਿੱਤਾ ਸਰ ਸਿਲਾ ਵੀ ਆ ਸਿਲਾ ਸਰ ਉਸ ਤੋਂ ਬਾਅਦੋ ਸਰ ਕਾਂਗਰਸ ਨੇ ਇੱਕ ਪ੍ਰੋਮਿਸ ਹੋਰ ਕੀਤਾ ਸੀ ਉਸ ਸਮੇਂ ਸਰ ਉਹਨਾਂ ਨੇ ਐਗਰੀ ਕੀਤਾ ਸੀਗਾ ਕਿ ਅਸੀਂ ਜਿਹੜੇ ਫੈਡਰਲ ਸਟਰਕਚਰ ਹੈ ਸਰ ਜਿਹੜਾ ਫੈਡਰਲ ਸਟਰਕਚਰ ਹੈ ਅਸੀਂ ਉਹਦੇ ਤੇ ਕਮਿਸ਼ਨ ਬਠਾਵਾਂਗੇ ਤੇ ਸਰ ਅਸੀਂ ਇਹਨੂੰ ਕਮਿਸ਼ਨ ਨੇ ਰਿਪੋਰਟ ਪੇਸ਼ ਕੀਤੀ ਸਰ ਜਦੋਂ ਕਮਿਸ਼ਨ ਨੇ ਰਿਪੋਰਟ ਪੇਸ਼ ਕੀਤੀ ਉਹਦੇ ਚ ਕਿਹਾ ਪਤਾ ਕੀ ਗਿਆ ਇਨਸਟਰਕਸ਼ਨਸ ਕੀ ਜਾਰੀ ਹੋਈਆਂ ਕਮਿਸ਼ਨ ਨੂੰ ਕਿ ਪੂਰੇ ਭਾਰਤ ਦੀ ਵੰਡ ਤੁਸੀਂ ਇਹ ਜੀਓਗ੍ਰਾਫੀਕਲ ਲਿੰਗੁਇਸਟ ਕਲਚਰ ਬੇਸ ਤੇ ਕਰ ਦਿਓ ਪਰ ਨਾਰਥ ਚ ਨਹੀਂ ਕਰਨੀ ਦੇਖੋ ਕਿੱਡੀ ਵੱਡੀ ਗੱਲ ਔਨ ਰਿਕਾਰਡ ਪੇਪਰ ਨਾਰਥ 'ਚ ਨਹੀਂ ਕਰਨੀ ਨਾਰਥ ਇੰਡੀਆ ਨੂੰ ਛੱਡ ਦਿਓ ਭਾਵੇਂ ਕਿ ਪੰਜਾਬ ਦੇ ਕਿਉਂਕਿ ਉਹ ਤਾਂ ਪੰਜਾਬ ਸੀ ਸਾਂਝਾ ਕਿ ਪੰਜਾਬ ਦੀ ਵੰਡ ਨਾ ਕਰਿਓ ਕਿਉਂਕਿ ਜੇ ਪੰਜਾਬੀ ਤਾਕਤ 'ਚ ਆ ਗਏ ਇਹ ਕੇਂਦਰ ਦੀਆਂ ਸਰਕਾਰਾਂ ਹਲਾ ਕੇ ਰੱਖ ਦੇਣਗੇ ਸਰ ਸੋਚ ਦੇ ਵਿੱਚ ਦੇਖੋ ਕਿੱਡਾ ਫਾਲਟ ਸੀ ਪੰਜਾਬ ਦੀ ਵੰਡ ਨਹੀਂ ਕੀਤੀ ਬਾਕੀ ਪੂਰੇ ਭਾਰਤ ਨੂੰ ਕਹਿੰਦੇ ਵੰਡ ਲਿਓ ਸਰ ਸਾਨੂੰ 18 ਸਾਲ ਲੜਾਈ ਲੜਨੀ ਪਈ ਸਰ 18 ਸਾਲ ਸਰ ਸਾਨੂੰ ਕੁਰਬਾਨੀਆਂ ਦੇਣੀਆਂ ਪਈਆਂ ਜੇਲਾ ਕੱਟਣੀਆਂ ਪਈਆਂ ਸਰ ਸਾਨੂੰ ਕਤਲੇਆਮ ਸਹਿਣਾ ਪਿਆ ਸਰ ਸਾਨੂੰ 15 ਸਾਲ ਲਗਾਤਾਰ ਲੜ ਕੇ 18ਵੇਂ ਸਾਲ ਜਾ ਕੇ ਸਰ ਸਾਡਾ ਪੰਜਾਬੀ ਸੂਬਾ ਫਾਰਮ ਆਊਟ ਹੋਇਆ ਪਰ ਸਰ ਜਿਹੜਾ ਉਹ ਪੰਜਾਬੀ ਸੂਬਾ ਵੀ ਬਣਿਆ ਨਾ ਉਹ ਸਾਡੇ ਡਿਜ਼ਾਇਰਡ ਦੇ ਮੁਕਾਬਕ ਨਹੀਂ ਸੀ ਸਰ 댓 ਵਾਸ ਨਾਟ ਅਪ ਟੂ आवर ਡਿਜ਼ਾਇਰ ਉਹ ਸਾਡੇ ਮੁਤਾਬਕ ਨਹੀਂ ਬਣਿਆ ਉਹਦੇ ਚੋ ਵੀ ਹੋਇਆ ਸਰ ਕਦੇ ਅੱਜ ਤੱਕ ਹੋਇਆ ਮੈਨੂੰ ਦੱਸੋ ਸਰ ਜਿਹੜੀ ਜਿਹੜੀ ਕੌਮ ਨੇ ਸਰ ਜਿਹੜੀ ਕੌਮ ਨੇ 90% ਕੁਰਬਾਨੀਆਂ ਦਿੱਤੀਆਂ ਹੋਣ ਜਿਹੜੀ ਸਟੇਟ 'ਚ ਭਾਰਤ ਦੀ ਇੱਜ਼ਤ ਅਸਮਤ ਰੱਖੀ ਹੋਵੇ ਸਰ ਉਸ ਸਟੇਟ ਦੇ ਕੋਲ ਆਪਣੀ ਕੈਪੀਟਲ ਤੱਕ ਨਾ ਹੋਵੇ ਆਪਣੀ ਰਾਜਧਾਨੀ ਤੱਕ ਨਾ ਛੱਡੀ ਹੋਵੇ ਸਰ ਐਡੋ ਵੱਡਾ ਧੋਖਾ ਇਹ ਹੋਰ ਕੀ ਕਰ ਸਕਦੇ ਹਾਂ ਸਾਡੇ ਨਾਲ ਕੀ ਧੋਖਾ ਕਰ ਸਕਦੇ ਸਰ ਦੱਸੋ ਸਰ ਵਾਦੇ ਕਰ ਕਰ ਇੱਕ ਇੱਕ ਵਾਦੇ ਕੀਤੇ ਇਹਨਾਂ ਨੇ ਕਿ ਤੁਹਾਨੂੰ ਆਹ ਦੇਾਂਗੇ ਤੁਹਾਨੂੰ ਉਹ ਦੇਾਂਗੇ ਸਰ ਪੈਰ ਪੈਰ ਤੇ ਮੁੱਕਰਦੇ ਰਹੇ ਸਮੇਂ ਦੀ ਘਾਟ ਆ ਸਰ ਮੈਨੂੰ ਪਤਾ ਹੈ ਪਰ ਮੈਂ ਕਿਉਂਕਿ ਇੰਪੋਰਟੈਂਟ ਇਹ ਟਾਸਕ ਸਰ ਇਹਦੇ ਤੇ ਦੋ ਤਿੰਨ ਗੱਲਾਂ ਬੜੀਆਂ ਇੰਪੋਰਟੈਂਟ ਦੱਸਣੀਆਂ ਸਰ ਟਾਈਮ ਮੈਗਜ਼ੀਨ ਦੇ ਵਿੱਚ ਉਸ ਸਮੇਂ ਦੇ ਸਾਡੇ ਪ੍ਰਾਈਮ ਮਿਨਿਸਟਰ ਪੰਡਿਤ ਜਵਾਲਾਲ ਨਹਿਰੂ ਜੀ ਨੇ ਕਲੀਅਰਲੀ ਗੱਲ ਕਹੀ ਸੀ ਅਖਬਾਰ ਖਬਰ ਲੱਗੀ ਹੋਈ ਆ ਸਰ ਮੇਰੇ ਕੋਲ ਡਾਟਾ ਹੈ ਮੈਂ ਦੇ ਦੂੰਗਾ ਸਰ ਉਹਨਾਂ ਨੇ ਕਿਹਾ ਸੀ ਕਿ ਮੈਂ ਸਿਵਲ ਵਾਰ ਕਰਾ ਲੂੰਗਾ ਖਾਣਾ ਜੰਗੀ ਕਰਾ ਨੂੰ ਦੇਸ਼ 'ਚ ਪਰ ਮੈਂ ਪੰਜਾਬੀ ਸੂਬਾ ਨਹੀਂ ਦੇਣਾ ਮੁਕਰੇ ਮੁਕਰੇ ਸਰ ਦੇਖੋ ਤੇ ਜਦੋਂ ਪੰਡਤ ਜਵਾਹਰ ਲਾਲ ਨਹਿਰੂ ਜੀ ਨੂੰ ਪੁੱਛਿਆ ਗਿਆ ਕਿ ਕੀ ਗੱਲ ਤੁਸੀਂ ਤਾਂ ਵਾਅਦਾ ਕੀਤਾ ਸੀ ਹੁਣ ਮੁੱਕਰ ਕਾ ਤੁਰੇ ਹੋ ਕਹਿੰਦੇ ਜੀ ਪ੍ਰਸਥਿਤੀਆਂ ਚੇਂਜ ਹੋ ਗਈਆਂ ਹੁਣ ਉਹ ਪ੍ਰਸਥਿਤੀਆਂ ਨਹੀਂ ਰਹੀਆਂ ਬਈ ਬਾਜੀਵਾ ਜਦੋਂ ਤਾਂ ਤੁਹਾਨੂੰ ਤਾਜ ਚਾਹੀਦੇ ਸੀ ਜਦੋਂ ਤਾਂ ਤੁਹਾਨੂੰ ਤਖਤ ਚਾਹੀਦੇ ਸੀ ਉਦੋਂ ਪ੍ਰਸਥਿਤੀਆਂ ਅਨੁਕੂਲ ਸੀ ਜਦੋਂ ਤੁਸੀਂ ਕੁਰਸੀਆਂ ਤੇ ਬਹਿ ਗਏ ਜਦੋਂ ਤੁਸੀਂ ਪ੍ਰਧਾਨ ਮੰਤਰੀ ਬਣ ਗਏ ਹੁਣ ਪ੍ਰਸਥਿਤੀਆਂ ਅਨੁਕੂਲ ਨਹੀਂ ਰਹੀਆਂ ਹੁਣ ਮੈਂ ਖੰਨਾ ਜੰਗੀ ਲੜ ਲੂੰਗਾ ਕੀ ਬਾਤ ਹੈ ਸਰ ਐਡੇ ਐਡੇ ਦੋਗਲੇ ਚਿਹਰੇ ਸਰ 65000 ਪੰਜਾਬੀਆਂ ਨੇ ਕਹਿਣਾ ਸੌਖਾ ਹੈ 65000 ਪੰਜਾਬੀਆਂ ਨੇ ਸਰ ਕੋਟ ਅਰੈਸਟ ਦਿੱਤੀ ਸੀ ਐਵੇਂ ਨਹੀਂ ਪੰਜਾਬੀ ਸੂਬਾ ਬਣਿਆ ਸੀ ਸਰ 65000 ਪੰਜਾਬੀਆਂ ਨੇ ਕੋਟ ਅਰੈਸਟ ਦਿੱਤੀ ਤਾਂ ਜਾ ਕੇ 18 ਸਾਲ ਦੀ ਐਡੀ ਵੱਡੀ ਘਾਲਣਾ ਤੋਂ ਬਾਅਦ ਸਰ ਅਸੀਂ ਆਪਣੀ ਸੂਬੇ ਦੀ ਮੰਗ ਨੂੰ ਪੂਰਾ ਕਰਾ ਸਕੇ ਸਰ ਇਸ ਤੋਂ ਬਾਅਦ ਚੋ ਸਰ ਰੀ ਆਰਗੇਨਾਈਜੇਸ਼ਨ ਆਫ ਸਟੇਟਸ ਆਇਆ 1966 ਸਰ ਛਾਰਚ ਹਰਿਆਣਾ ਬਣਿਆ 1966 ਸਰ ਜਦੋਂ ਰੀਆਰਗੇਨਾਈਜੇਸ਼ਨ ਐਕਟ ਆਇਆ ਹੋਰ ਸਰ ਧਿਆਨ ਨਾਲ ਸੁਣਿਓ ਸਭ ਤੋਂ ਖਤਰਨਾਕ ਗੱਲ ਉਹਰੇ ਕੀ ਹੋਈ ਹੈ ਇਹ ਸੁੰਨਾ ਜ਼ਰੂਰੀ ਹੈ ਸਰ ਅੱਜ ਸਾਡੇ 3.5 ਕਰੋੜ ਪੰਜਾਬੀਆਂ ਦਾ ਸਰ ਰੀਆਰਗੇਨਾਈਜੇਸ਼ਨ ਐਕਟ ਦੇ ਵਿੱਚ ਤਿੰਨ ਕਲੋਜ਼ ਸਭ ਤੋਂ ਖਤਰਨਾਕ ਪਾਈਆਂ ਕੋਜੀ ਚਾਲ ਸਾਜਿਸ਼ ਫਰੇਆ ਪੰਜਾਬ ਦੇ ਨਾਲ ਸਰ ਕਲੋਜ਼ ਨੰਬਰ 78 ਕੋਡ ਨੰਬਰ 79 ਕਲੋਜ਼ ਨੰਬਰ 80 ਕਢਵਾ ਕੇ ਦੇਖ ਲਿਓ ਸਰ ਰੀਆਰਗੇਨਾਈਜੇਸ਼ਨ ਐਕਟ ਨੂੰ ਸਰ ਉਹਦੇ ਚ ਕੀ ਲਿਖਿਆ ਆਇਆ ਸੀ 78 ਨੰਬਰ ਕਲੋਜ਼ ਕੀ ਕਹਿੰਦਾ ਸੁਣਨ ਵਾਲੀ ਗੱਲ ਅੱਜ ਸਰ 78 ਨੰਬਰ ਕਲੋਜ਼ ਕਹਿੰਦਾ ਕਿ ਡਿਸਟ੍ਰੀਬਿਊਸ਼ਨ ਆਫ ਪੰਜਾਬ ਵਾਟਰਸ ਡਿਸਟ੍ਰੀਬਿਊਸ਼ਨ ਆਫ ਪੰਜਾਬ ਵਾਟਰਸ ਇਜ਼ ਅ ਸਟੇਟ ਸਬਜੈਕਟ ਨਾਟ ਅ ਸੈਂਟਰਲ ਸਬਜੈਕਟ ਸਰ 78 ਨੰਬਰ ਕਲੋਜ਼ ਲਿਖਿਆ ਲਿਖਿਆ ਤੇ ਉਹਦੇ ਚ ਕੀ ਕੀਤਾ ਸਰ ਡਿਸਟ੍ਰੀਬਿਊਸ਼ਨ ਆਫ ਵਾਟਰਸ ਨੂੰ ਪੰਜਾਬ ਐਕਟ ਚੋਂ ਪੰਜਾਬ ਸਟੇਟ ਐਕਟ ਚੋਂ ਕੱਢ ਕੇ ਸੈਂਟਰ ਦਾ ਐਕਟ ਬਣਾਤਾ ਸਰ ਦੇਖੋ ਕਿੱਡੀ ਮਾਰੀ ਕਿੱਡਾ ਧੋਖਾ ਸਰ 79 ਨੰਬਰ 79 ਨੰਬਰ ਕਲੋਜ਼ ਸੀ ਡਵੈਲਪਮੈਂਟ ਆਫ ਰਿਵਰਸ ਸਰ ਡਵੈਲਪਮੈਂਟ ਆਫ ਰਿਵਰਸ ਦਾ ਵੀ ਸਟੇਟ ਸਬਜੈਕਟ ਸੀ ਜਿਹੜਾ ਕੱਢਿਆ ਗਿਆ ਕੱਢ ਕੇ ਸਰ ਸੈਂਟਰ ਦਾ ਸਬਜੈਕਟ ਬਣਾਇਆ ਗਿਆ ਸਰ ਕਲੋਜ਼ ਨੰਬਰ 80 ਜਿਹੜਾ ਸੀ ਪੰਜਾਬ ਆਫ ਪੰਜਾਬ ਦੇ ਰਿਵਰ ਹੈਡ ਵਰਕਸ ਦੀ ਰਿਵਰ ਹੈਡ ਵਰਕਸ ਦੀ ਜਿਹੜੀ ਮਾਲਕਾਨਾ ਹੱਕ ਵੀ ਪੰਜਾਬ ਦੇ ਜਿਹੜੇ ਰਿਵਰ ਤੇ ਹੈਡ ਵਰਕਸ ਬਣੇ ਹੋਏ ਨੇ ਉਹਨਾਂ ਤੇ ਹੱਕ ਕੀਦਾ ਸਰ 80 ਨੰਬਰ ਕਲੋਜ਼ ਐਡ ਕੀਤਾ ਗਿਆ ਸਰ ਪੰਜਾਬ ਦੇ ਹੈਡ ਵਰਕਸ ਦਾ ਅਧਿਕਾਰ ਪੰਜਾਬ ਤੋਂ ਖੋਕੇ ਇਹਨਾਂ ਸਰਕਾਰਾਂ ਨੇ ਸਰ ਕੇਂਦਰ ਚ ਰਾਜ ਕਰਦੀਆਂ ਸਰਕਾਰਾਂ ਨੇ ਆਪਣੇ ਕੇਂਦਰ ਦੇ ਥੱਲੇ ਲੈ ਲਿਆ ਸਰ ਅੱਜ ਗੱਲਾਂ ਕਰਦੇ ਨੇ ਚੀਚੀ ਉਂਗਲੀ ਨੂੰ ਖੂਨ ਲਾ ਕੇ ਕਿ ਅਸੀਂ ਤਾਂ ਤੁਹਾਡੇ ਨਾਲ ਅਸੀਂ ਤਾਂ ਪੰਜਾਬ ਦੇ ਪਾਣੀਆਂ ਦੇ ਰਾਖੇ ਹਾਂ ਸਰ ਰਾਖੇ ਨੇ ਲੁੱਟ ਕੇ ਸਰ ਪੰਜਾਬ ਦਾ ਪਾਣੀ ਸਾਰਾ ਖਾ ਗਏ ਤੇ ਅੱਜ ਹੁਣ ਕਹਿੰਦੇ ਅਸੀਂ ਪੰਜਾਬ ਦੇ ਪਾਣੀਆਂ ਦੇ ਰਾਖੇ ਸਰ ਇੱਕ ਵੀ ਨਨ ਆਫ ਥੀਸ ਕਲੋਜ਼ ਵਰ ਇੰਪੋਜ਼ਡ ਸਰ ਗੱਲ ਸੁਣਿਓ ਬੜੇ ਧਿਆਨ ਨਾਲ ਇਹਨਾਂ ਚੋ 78 79 80 ਇਹਨਾਂ ਚੋ ਇੱਕ ਵੀ ਕਲੋਜ਼ ਸਰ ਜਿਹੜੇ ਬਾਕੀ ਸੂਬੇ ਸੀ ਜਿੱਥੇ ਪਾਣੀਆਂ ਦੀ ਵੰਡ ਹੋਈ ਸੀ ਸਰ ਉਹਨਾਂ ਤੇ ਇੱਕ ਵੀ ਕਲੋਜ਼ ਕਿਸੇ ਹੋਰ ਸਟੇਟ ਚ ਲਾਗੂ ਨਹੀਂ ਹੋਈ ਸਰ ਮੇਰੇ ਕੋਲ ਆ ਡਾਟਾ ਪਿਆ ਸਰ ਇਹ ਜੇ ਤੁਸੀਂ ਪੁੱਛੋਗੇ ਕਿ ਕਿੱਥੇ ਆਹੀ ਦਾ ਕੰਮ ਹੋਇਆ ਮੈਂ ਸਰ ਅੱਜ ਲਿਖ ਕੇ ਲੈ ਕੇ ਆਇਆ ਸਰ ਨਰਬਨਾ ਨਦੀ ਦੀ ਵੰਡ ਹੋਈ ਸੀ ਨਰਮਦਾ ਦੀ ਸਰ ਨਰਮਦਾ ਦੇ ਵਿੱਚ ਤਿੰਨ ਰਾਈਪੇਰੀਅਨ ਸਟੇਟਾਂ ਬੋਲਦੀਆਂ ਸੀ ਇੱਕ ਮੱਧ ਪ੍ਰਦੇਸ਼ ਗੁਜਰਾਤ ਤੇ ਮਹਾਰਾਸ਼ਟਰਾ ਸਰ ਰਾਜਸਥਾਨ ਨੇ ਆਪਣੀ ਅਪੀਲ ਦਾਇਰ ਕੀਤੀ ਕਿ ਸਾਨੂੰ ਇਸ ਦਾ ਹੱਕ ਦਿੱਤਾ ਜਾਵੇ ਸਾਨੂੰ ਪਾਰਟੀ ਬਣਾਈ ਜਾਵੇ ਸਰ ਕੇਂਦਰ ਸਰਕਾਰ ਨੇ ਕੇਂਦਰ ਸਰਕਾਰ ਨੇ ਸਰ ਟ੍ਰਿਬਿਊਨਲ ਨੂੰ ਕਿਹਾ ਕਿ ਰਾਜਸਥਾਨ ਨੂੰ ਪਾਰਟੀ ਬਣਾਓ ਸੁਣਨ ਵਾਲੀ ਗੱਲ ਹੈ ਸਰ ਕੇਂਦਰ ਸਰਕਾਰ ਦੇ ਕਹਿਣ ਤੇ ਉਹਨਾਂ ਨੇ ਰਾਜਸਥਾਨ ਨੂੰ ਜਦੋਂ ਪਾਰਟੀ ਬਣਾਇਆ ਸਰ 4 ਸਾਲ ਬਾਅਦ ਉਹਦਾ ਰਿਜ਼ਲਟ ਪਤਾ ਕੀ ਆਇਆ ਸਰ ਰਾਜਸਥਾਨ ਬੁਰੀ ਤਰ੍ਹਾਂ ਆਪਣੀ ਮੂੰਹ ਦੀ ਖਾ ਕੇ ਮੁੜਿਆ ਉਹ ਚ ਕਲੀਅਰ ਲਿਖ ਕੇ ਦਿੱਤਾ ਉਹਨਾਂ ਨੇ ਕਿ ਰਾਜਸਥਾਨ ਦਾ ਨਰਮਦਾ ਨਦੀ ਦੇ ਪਾਣੀਆਂ ਤੇ ਇੱਕ ਤੁਪਕੇ ਜਿੰਨਾ ਵੀ ਹੱਕ ਨਹੀਂ ਸਰ ਮੈਂ ਅੱਜ ਪੁੱਛਦਾ ਸਰ ਜੇ ਨਰਮਦਾ ਦੇ ਉੱਤੇ ਜੇ ਨਰਮਦਾ ਦੇ ਉੱਤੇ ਰਾਜਸਥਾਨ ਦਾ ਇੱਕ ਪੈਸੇ ਦਾ ਹੱਕ ਨਹੀਂ ਸਿਰਫ ਪੰਜਾਬ ਦੇ ਨਾਲ ਦੱਸੋ ਕਿਵੇਂ ਐਡਾ ਵਿਤਕਰਾ ਹੋ ਸਕਦਾ ਪੰਜਾਬ ਦੇ ਪਾਣੀਆਂ ਤੇ ਰਾਜਸਥਾਨ ਦਾ ਹੱਕ ਕਿਵੇਂ ਹੋ ਸਕਦਾ ਜੀ ਕੋਈ ਦੱਸ ਸਕਦਾ ਅੱਜ ਸਦਨ ਚ ਇਹ ਤਾਂ ਸਰ ਸਾਡੀ ਪਿੱਠ 'ਚ ਛੋਰਾ ਮਾਰ ਕੇ ਘੁਮਾ ਕੇ ਬਾਹਰ ਕੱਢਣ ਵਾਲੀ ਗੱਲ ਹੈ ਕਿ ਦੋਰੇ ਮਾਪਤੰਡ ਕਿਸੇ ਹੋਰ ਸਟੇਟਾਂ 'ਚ ਹੋਰ ਮਾਪਤੰਡ ਨੇ ਤੇ ਪੰਜਾਬ ਦੇ ਵਿੱਚ ਤੁਹਾਡੇ ਹੋਰ ਮਾਪਤੰਡ ਨੇ ਸਰ ਇਸ ਤੋਂ ਬਾਅਦ ਚੋ ਸਰ ਐਕਸਪਰਟ ਬਿਠਾਏ ਗਏ ਸਰ ਐਕਸਪਰਟ ਨੇ ਪੰਜਾਬ ਦੇ ਰਿਵਰ ਵਾਟਰ ਦੇ ਸਰ ਕਲੌਜ਼ਸ ਸਰ ਜਿੰਨੇ ਕਲੌਜ਼ ਇਹਦੇ ਤੇ ਐਕਸਪਰਟ ਬੋਲਦੇ ਨੇ ਜਿਹੜੇ ਲੀਗਲ ਐਕਸਪਰਟਸ ਨੇ ਸਰ ਜਿਹੜੇ ਕਾਨੂੰਨਦਾਨ ਨੇ ਲੀਗਲ ਐਕਸਪਰਟਸ ਬੋਲ ਰਹੇ ਨੇ ਕਿ ਪੰਜਾਬ ਦੇ ਉੱਤੇ ਜਿਹੜੀ 78 79 ਤੇ 80 ਕਲੌਜ਼ ਲਾਈਆਂ ਇਹ ਟੋਟਲੀ ਇਲਲੀਗਲ ਨੇ ਇਲਲੀਗਲ ਨੇ ਇਹ ਲੀਗਲ ਨਹੀਂ ਹੈਗੀਆਂ ਸਰ ਇਹ ਇੱਕ ਿੱਕਟੀ ਵੱਡੀ ਗੱਲ ਹੈ ਕਿ ਇਲਲੀਗਲ ਕਲੌਜ਼ ਸਾਡੇ ਉੱਤੇ ਇੰਪੋਜ਼ ਕੀਤੀਆਂ ਗਈਆਂ ਸਰ ੱਟਕੇ ਨਾਲ ਲਾਈਆਂ ਗਈਆਂ ਸਰ ਅੱਜ ਅੱਜ ਦੇਖੋ ਸਰ ਜੇ ਪੰਜਾਬ ਦੇ ਟੋਟਲ ਪਾਣੀ ਦੀ ਮੈਂ ਗੱਲ ਕਰਾਂ ਹੋ ਸਕਦਾ ਸਰ ਮੇਰੇ ਕੋ ਆਕੜਾ 1921 ਫਰਕ ਹੋਵੇ ਪਰ ਸਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੇ ਮੈਂ ਪੰਜਾਬ ਦੇ ਪਾਣੀਆਂ ਦੀ ਗੱਲ ਕਰਾਂ ਸਰ 100% ਪਾਣੀ ਚੋਂ ਸਰ ਪੰਜਾਬ ਨੂੰ ਪਤਾ ਕਿੰਨਾ ਮਿਲ ਰਿਹਾ ਸਰ 100% ਪਾਣੀ ਚੋਂ ਪੰਜਾਬ ਨੂੰ ਮਿਲ ਰਿਹਾ 24.58% ਸਰ ਰਾਜਸਥਾਨ ਪਤਾ ਕਿੱਲਾ ਹੀ ਕਿੰਨਾ ਲੈ ਜਾ ਰਿਹਾ 50.9% ਸਰ ਹਰਿਆਣਾ ਪਤਾ ਕਿੰਨਾ ਲੈ ਜਾ ਰਿਹਾ 20.38% ਸਰ ਸਾਡਾ ਪਾਣੀ ਤਾਂ ਜੰਮੂ ਕਸ਼ਮੀਰ ਵੀ ਵਰਤ ਰਿਹਾ ਸਰ ਜੰਮੂ ਕਸ਼ਮੀਰ 3.80 ਸਰ ਦਿੱਲੀ ਨੂੰ ਜਾ ਰਿਹਾ 1. ਸਰ 1.16% ਸਰ ਪੰਜਾਬੀ ਸਰ ਪੰਜਾਬੀ ਆਪਣੀ ਜੇ ਅੱਜ ਇਹ ਸਾਰਾ ਪਾਣੀ ਇਕੱਠਾ ਕਰ ਲਈਏ ਨਾ ਬੇਸਨ ਦਾ ਜੇ ਅੱਜ ਸਾਰੇ ਦਰਿਆਵਾਂ ਦਾ ਪਾਣੀ ਆਪਾਂ ਇਕੱਠਾ ਕਰ ਲਈਏ ਸਾਰਿਆਂ ਦਾ ਸਰ ਸਾਰਾ ਪਾਣੀ ਇਕੱਠਾ ਕਰਨ ਤੋਂ ਬਾਅਦ ਵੀ ਸਰ ਜੇ ਅਸੀਂ ਇਹ ਸਾਰਾ ਪਾਣੀ ਪੰਜਾਬ 'ਚ ਵਰਤ ਲਈਏ ਸਾਰਾ ਜੋ ਦਿੱਲੀ ਨੂੰ ਜਾਂਦਾ Rajasthan ਨੂੰ ਕਿਤੇ ਵੀ ਜਾਂਦਾ ਸਰ ਤਾਂ ਵੀ ਸਰ ਅਸੀਂ ਪੰਜਾਬ ਅੱਜ ਪਾਣੀ ਕੰਨੀਓ ਡੈਫਿਸਟ ਸਟੇਟ ਐਂਡ ਸਰ ਡੈਫਿਸਟ ਤੁਸੀਂ ਸੋਚੋ ਅਸੀਂ ਕਿਹੜੇ ਮੁੱਲ ਦਾ ਪਾਣੀ ਸਰ 8000 ਕਰੋੜ ਰੁਪਏ ਦੀ ਸਾਲ ਦੀ ਸਬਸਿਡੀ ਬਿਜਲੀ ਦੀ ਭਰੇ ਪੰਜਾਬ 8000 ਕਰੋੜ ਰੁਪਇਆ ਸਾਲ ਦੀ ਐਗਰੀਕਲਚਰ ਦੀ ਸਬਸਿਡੀ ਭਰੇ ਪੰਜਾਬ ਕਿਸ ਵਾਸਤੇ ਆਪਣੇ ਜ਼ਮੀਨ ਦੇ ਵਿੱਚੋਂ ਡੋਕੇ ਕੱਢ ਕੱਢ ਕੇ ਆਪਣੇ ਜ਼ਮੀਨ ਦਾ ਪਾਣੀ ਖਤਮ ਕਰਨ ਪਿੱਛੇ ਤੇ ਜਿਹੜਾ ਪੰਜਾਬ ਦਾ ਪਾਣੀ ਹੈ ਉਹ ਫਰੀ ਦੇ ਵਿੱਚ ਲੈ ਕੇ ਜਾਣ ਬਗਾਨੇ ਤਸਰ ਕਮਾਲ ਦੀ ਗੱਲ ਐਡਾ ਵਿਤਕਰਾ ਉਹ ਸਰ ਸਾਡੀਆਂ ਔਲਆਂ ਜਿਹੜੀਆਂ ਨਸਲਾਂ ਨੇ ਉਹ ਸਰ ਸਾਨੂੰ ਲਾਣਤਾ ਨਹੀਂ ਪਾਣਗੀਆਂ ਹੋਰ ਕੀ ਕਰਨਗੀਆਂ ਕਿ ਤੁਸੀਂ ਆਪਣੀਆਂ ਉਸ ਸਮੇਂ ਕੁਰਸੀਆਂ ਬਚਾਣ ਦੇ ਚੱਕਰ ਚ ਉਸ ਸਮੇਂ ਦੀ ਆਪਣੀ ਇੱਜ਼ਤਾਂ ਬਚਾਣ ਦੇ ਚੱਕਰ ਚ ਕਿਹੜੇ ਐਗਰੀਮੈਂਟਾਂ ਤੇ ਬੈਠੇ ਸਾਈਨ ਕਰੀ ਗਏ ਸਰ ਅੱਜ ਪੰਜਾਬ 8000 ਤੋਂ 9000 ਕਰੋੜ ਰੁਪਇਆ ਸਾਲ ਦੀ ਜਿਹੜਾ ਜ਼ਮੀਨ ਚੋਂ ਪਾਣੀ ਕੱਢਣ ਲਈ ਸਬਸਿਡੀ ਦੇ ਰਿਆ ਦੋਰੇ ਨੁਕਸਾਨ ਨਾਲ ਤਾਂ ਬਿਜਲੀ ਦਾ ਨੁਕਸਾਨ ਨਾਲ ਸਾਡੇ ਕੋਲੇ ਦਾ ਨੁਕਸਾਨ ਨਾਲ ਅਸੀਂ ਕੋਲੇ ਦੀ ਪੇ ਕਰ ਰਹੇ ਆਂ ਨਾਲ ਕੋਲਾ ਫੂਕ ਰਿਆ ਉਹਦੇ ਪੈਸੇ ਨਾਲ ਬਿਜਲੀ ਫ੍ਰੀ ਲੈ ਰਹੇ ਆਂ ਉਹਦੇ ਪੈਸੇ ਫਿਰ ਪੰਜਾਬ ਦਾ ਪਾਣੀ ਆ ਜਿਹੜਾ ਉਹ ਕੱਢ ਰਹੇ ਹੋ ਪੈਸੇ ਸਰਾ ਅਸੀਂ ਕਿੱਥੋਂ امیر ਹੋ ਜਾਾਂਗੇ ਪੰਜਾਬ ਕਿਵੇਂ ਬਚੂਗਾ ਪੰਜਾਬ ਸਿਰ ਕਰਜ਼ਾ ਕਿਉਂ ਨਹੀਂ ਚੜੂਗਾ ਅੱਜ ਮੈਂ ਇਹਨਾਂ ਨੂੰ ਪੁੱਛਦਾ ਓਦੋਂ ਸੁੱਤੇ ਪਏ ਸੀ ਇਹਨਾਂ ਦੇ ਲੀਡਰ ਓਦੋਂ ਕਿਉਂ ਨਾ ਬੋਲੇ ਕਿ ਅਸੀਂ ਪੰਜਾਬ ਦੇ ਵਿੱਚੋਂ ਇੱਕ ਬੂੰਦ ਪਾਣੀ ਦੀ ਨਹੀਂ ਦੇਣੀ ਅੱਜ ਕਹਿੰਦੇ ਅਸੀਂ ਬੂੰਦ ਨਹੀਂ ਦੇਣੀ ਪਾਣੀ ਦੀ ਜਦੋਂ ਅੱਜ ਇਹ ਮੁੱਦਾ ਭਗਵਾਨ ਸਿੰਘ ਮਾਨ ਜੀ ਨੇ ਚੱਕ ਲਿਆ ਜਦੋਂ ਅੱਜ ਮੁੱਦਾ ਇਹ ਆਮ ਆਦਮੀ ਪਾਰਟੀ ਦੀ ਪੜੀ ਨਿੱਕੀ ਸਾਰੀ ਜਮਾਤ ਨੇ ਚੱਕ ਲਿਆ ਅੱਜ ਹੁਣ ਇਹਨਾਂ ਕੋਲ ਜਵਾਬ ਹੈ ਇਸ ਗੱਲ ਦਾ ਕਿ ਉਦੋਂ ਕਿੱਥੇ ਸੀ ਇਹ ਸੁੱਤੇ ਪਏ ਜਦੋਂ ਇਹਨਾਂ ਕੋਲ 10-10 ਸਾਲ ਇਹਨਾਂ ਦੀਆਂ ਸਰਕਾਰਾਂ ਲਗਾਤਾਰ ਰਹੀਆਂ ਸਰ 75 ਸਾਲ ਇਹਨਾਂ ਇਹਨਾਂ ਪਾਰਟੀਆਂ ਨੇ ਬਸ ਸਰ ਲਾਸਟ ਪੇਜ ਰਹਿ ਗਿਆ ਇਹਨਾਂ ਨੇ ਰਾਜ ਕੀਤਾ ਸਰ ਮੈਂ ਇੱਕ ਗੱਲ ਹੋਰ ਇਹ ਹੋਰ ਕਹਿਣੀ ਚਾਹੁੰਦਾ ਸਰ ਪੰਜਾਬ ਦੀਆਂ ਪੰਜਾਬ ਦੇ ਜਿਹੜੇ ਪੰਜਾਬ ਦੇ ਸਰ ਪਾਣੀ ਨੇ ਗਰਾਊਂਡ ਵਾਟਰ ਸਰ ਪੰਜਾਬ ਤੇ ਗਰਾਊਂਡ ਵਾਟਰ ਦੀਆਂ ਤਿੰਨ ਤਹਿਾਂ ਸੀ ਸਰ ਤਿੰਨ ਤਹਿ ਸਰ ਪਹਿਲੀ ਤਹਿ 25 20 25 ਫੁੱਟ ਤੇ ਸੀ ਸਰ 20 ਪੱਕੀ ਫੁੱਟ ਤੇ ਸਰ ਇਹਨੂੰ ਅਸੀਂ ਸਬ ਸਰਫੇਸ ਵਾਟਰ ਕਹਿੰਦੇ ਆ ਸਰ ਜਿਹਨੂੰ ਅਨ ਕਨਫਾਈਡ ਐਕੁਆਫਾਇਰ ਕਹਿੰਦੇ ਆ ਸਰ ਸਰ ਅੱਜ ਤੋਂ 25 ਸਾਲ ਪਹਿਲਾਂ ਅਸੀਂ 20 25 ਫੁੱਟ ਵਾਲੀ ਪਾਣੀ ਦੀ ਤਹਿ ਉਡਾਤੀ ਸਰ ਦੂਜੀ ਤਹਿ ਸੀ ਜਿਹਨੂੰ ਪਾਂਡੂ ਕਹਿੰਦੇ ਆ 70 70 ਫੁੱਟਾਂ ਵਾਲੀ ਸਰ ਉਸ ਪਾਂਡੂ ਨੂੰ ਅਸੀਂ ਕਨਫਾਈਡ ਐਕੁਆਫਾਇਰ ਕਹਿੰਦੇ ਆ ਸਰ ਅੱਜ ਤੋਂ 10 ਸਾਲ ਪਹਿਲਾਂ ਅਸੀਂ ਪਾਂਡੂ ਵੀ ਚੂਸਤਾ ਸਰ ਉਹ ਵੀ ਨਹੀਂ ਛੱਡਿਆ ਸਰ ਹੁਣ ਅਸੀਂ ਪਹੁੰਚ ਗਏ ਸਰ 200 ਤੋਂ 400 ਫੁੱਟ ਤੇ ਸਰ 200 ਤੋਂ 400 ਫੁੱਟ ਦੀ ਜਿਹੜੀ ਲੇਅਰ ਹੈ ਨਾ ਸਰੇ ਪਾਣੀ ਦੀ ਪੰਜਾਬ ਦੇ ਪਾਣੀ ਦੀ ਸਰ ਰਹਿਮ ਕਰੋ ਇਹ ਪੰਜਾਬ ਦੇ ਪਾਣੀ ਦੀ ਸਰ ਆਖਰੀ ਬੂੰਦ ਹੈ ਆਖਰੀ ਬੂੰਦ ਪੰਜਾਬ ਦੇ ਪਾਣੀ ਦੀ ਧਰਤੀ ਹੇਠਲੀ ਸਰ ਆਖਰੀ ਬੂੰਦ ਹੈ ਜਿਹੜੀ ਅੱਜ ਪੰਜਾਬੀ ਪੀਣ ਲੱਗੇ ਹੋਏ ਨੇ ਸਰ ਵੱਟੇ ਵੱਟੇ ਮਹਾਰ ਕਹਿ ਰਹੇ ਨੇ ਵੱਟੇ ਵੱਟੇ ਮਹਾਰ ਸਰ ਕਿਤਾਬਾਂ ਪੜ ਲੀਆਂ ਵੱਡੇ ਵੱਡੇ ਮਹਾਰ ਕਹਿ ਰਹੇ ਨੇ ਸਰ ਕਿ ਆਉਣ ਵਾਲੀ ਲੜਾਈ ਸੋਨੇ ਲਈ ਨਹੀਂ ਹੋਣੀ ਆਉਣ ਵਾਲੀ ਲੜਾਈ ਚਾਂਦੀ ਲਈ ਨਹੀਂ ਹੋਣੀ ਜ਼ਮੀਨਾਂ ਲਈ ਵੀ ਨਹੀਂ ਹੋਣੀ ਆਉਣ ਵਾਲੀ ਲੜਾਈ ਜਿਹੜੀ ਹੋਣੀ ਆ ਪੋਟੇਬਲ ਵਾਟਰਸ ਲਈ ਹੋਣੀ ਆ ਪੀਣ ਵਾਲੇ ਪਾਣੀ ਲਈ ਲੋਕ ਮਰਨਗੇ ਪੀਣ ਵਾਲੇ ਪਾਣੀ ਲਈ ਲੜਾਈਆਂ ਲੜਨਗੇ ਸਰ ਪੀਣ ਨੂੰ ਪਾਣੀ ਉਹ ਨਹੀਂ ਬਚਣਾ ਕਿੱਥੇ ਰਹੂਗੀ ਸਰ ਇਹ ਫੇ ਸੱਭਿਤਾ ਜਿਹੜੀ ਸਾਡੀ ਹੈ ਕਾ ਹੋਣਾ ਸੀ ਉਰੋ ਪਹਿਲਾਂ ਅਸੀਂ ਮਾਰਾਂ ਚੱਲਦੇ ਚੱਲਦੇ ਉਰੇ ਤੱਕਾਂਗੇ ਜਦੋਂ ਹੁਣ ਪਾਣੀ ਮੁੱਕ ਜੂ ਉਰੋ ਅਸੀਂ ਉੱਜੜ ਕੇ ਫਿਰ ਕਿੱਥੇ ਜਾਵਾਂਗੇ ਜੀ ਕਿਹੜਾ ਬਸਾਨੂੰ ਸਾਨੂੰ ਕਿਹੜਾ ਸਾਨੂੰ ਆਪਣੇ ਘਰ ਚ ਐਂਟਰੀ ਦੇ ਦੂਗਾ ਜੀ ਅਸੀਂ ਪੰਜਾਬੀ ਜਾਵਾਂਗੇ ਕਿੱਥੇ ਸਰ ਕਦੇ ਸੋਚ ਕੇ ਦੇਖਿਓ ਪੰਜਾਬ ਸਰ 1 ਕਿਊਸਿਕ ਪਾਣੀ ਦੀ 1 ਕਿਊਸਿਕ ਪਾਣੀ ਦੀ ਵੈਲਿਊ ਪਤਾ ਕਿੰਨੀ ਆ ਸਰ 1 ਕਿਊਸਿਕ ਸਰ 1 ਕਿਊਸਿਕ ਪਾਣੀ ਦੀ ਵੈਲਿਊ ਆ 1.25 ਕਰੋੜ ਸਰ ਸਵਾ ਕਰੋੜ ਰੁਪਏ ਦਾ ਇੱਕ ਕਿਊਸਿਕ ਪਾਣੀ ਆ ਸਰ ਸਰ ਜਿੰਨੇ ਕਿਊਸਿਕ ਪਾਣੀ ਇਹਨਾਂ دریاਵਾ ਦੀ ਹਿੱਕ ਚੀਰਦਾ ਹੋਇਆ ਰਾਜਸਥਾਨ ਹਰਿਆਣੇ ਨੂੰ ਜਾ ਰਿਹਾ ਹੈ ਕਦੇ ਸਰ ਉਹਦਾ ਮੁੱਲ ਪਵਾ ਕੇ ਦੇਖ ਲਿਓ ਸਰ ਜਿਹੜੇ ਪੰਜਾਬ ਸਰ ਕਹਿੰਦੇ ਨੇ ਨਾ 3 ਲੱਖ ਕਰੋੜ ਦਾ ਕਰਜ਼ਾ ਹੈ ਸਰ ਇੱਕ ਵਾਰ ਮੁੱਲ ਪਵਾ ਕੇ ਦੇਖ ਲਿਓ ਸਰ ਪੰਜਾਬ ਸਰ ਪੰਜਾਬ ਪੂਰੇ ਵਿਸ਼ਵ ਦਾ ਸਭ ਤੋਂ ਅਮੀਰ ਸੂਬਾ ਹੋਊਗਾ ਜੀ ਵਿਸ਼ਵ ਦਾ ਅਮੀਰ ਸੂਬਾ ਜੇ ਕਿਤੇ ਸਾਨੂੰ ਉਹਦਾ ਮੁੱਲ ਮਿਲ ਜਵੇ ਸਰ ਪਰ ਇਹਨਾਂ ਨੇ ਸਰ ਕੋਲਾ ਜਿਹੜੀ ਸਟੇਟ 'ਚ ਕੋਲਾ ਹੁੰਦਾ ਫਰੀਚ ਮਿਲਦਾ ਨਹੀਂ ਸਰ ਜਿਹੜੀ ਸਟੇਟ 'ਚੋਂ ਲੋਹਾ ਨਿਕਲਦਾ ਫਰੀਚ ਮਿਲਦਾ ਨਹੀਂ ਸਰ ਜਿਹੜੀ ਸਟੇਟ 'ਚੋਂ ਸੋਨਾ ਨਿਕਲਦਾ ਫਰੀਚ ਮਿਲਦਾ ਨਹੀਂ ਸਰ ਜਿਹੜੀ ਸਟੇਟ 'ਚੋਂ ਤੇਲ ਨਿਕਲਦਾ ਫਰੀਚ ਮਿਲਦਾ ਨਹੀਂ ਸਰ ਫਿਰ ਸਾਡੀ ਸਟੇਟ ਕੋਲ ਤਾਂ ਸਿਰਫ ਇੱਕੋ ਇੱਕ ਚੀਜ਼ ਸੀ ਪਾਣੀ ਸਰ ਫਿਰ ਸਾਡਾ ਪਾਣੀ ਕਿਉਂ ਫਰੀਚ ਲੈ ਕੇ ਜਾ ਰਹੇ ਨੇ ਕਿਉਂ ਨਹੀਂ ਮੁੱਲ ਦੇ ਦੇ ਸਰ ਵੱਡੀ ਗੱਲ ਹੈ ਕਿਉਂ ਨਹੀਂ ਮੁੱਲ ਦੇ ਦੇ ਸਰ ਲਾਸਟ ਗੱਲ ਕਹਿ ਰਹੇ ਆ ਸਰ 31 ਦਸੰਬਰ 31 ਦਸੰਬਰ 1981 ਨੂੰ ਸਰ ਇੱਕ ਐਗਰੀਮੈਂਟ ਸਾਈਨ ਹੋਇਆ ਪੰਜਾਬ ਦੇ ਡਾਕੇ ਦਾ ਐਗਰੀਮੈਂਟ 31 ਦਸੰਬਰ ਸਰ 31 ਦਸੰਬਰ 1981 ਨੂੰ ਪੰਜਾਬ ਦੇ ਵਿੱਚ ਇੱਕ ਐਗਰੀਮੈਂਟ ਸਾਈਨ ਹੁੰਦਾ ਸਰ ਜਿਹੜੀ ਕਿ ਦੇਸ਼ ਦੇ ਰਾਜਕਰ ਦੇ ਉਸ ਸਮੇਂ ਦੀ ਪਾਰਟੀ ਦੀ ਜਮਾਤ ਦੇ ਹੈਡ ਇੰਦਰਾ ਗਾਂਧੀ ਜੀ ਦਰਬਾਰਾ ਸਿੰਘ ਜੀ ਨੂੰ ਪੰਜਾਬ ਤੋਂ ਕਾਂਗਰਸ ਦੇ ਮੁੱਖ ਮੰਤਰੀ ਭਜਨ ਦਾਲ ਜੀ ਹਰਿਆਣੇ ਤੋਂ ਕਾਂਗਰਸ ਦੇ ਮੁੱਖ ਮੰਤਰੀ ਸ਼ਿਵਚਰਨ ਮਾਥੁਰ ਜੀ ਮੁੱਖ ਮੰਤਰੀ ਰਾਜਸਥਾਨ ਤੋਂ ਸਰ ਤੰਨੇ ਮੁੱਖ ਮੰਤਰੀ ਕਾਂਗਰਸ ਦੇ ਸੱਦੇ ਜਾਂਦੇ ਨੇ ਬੁਲਾਏ ਜਾਂਦੇ ਨੇ ਐ ਟੇਬਲ ਤੇ ਐ ਕਾਗਜ਼ ਧਰਿਆ ਜਾਂਦਾ ਕਿ ਜਾਂ ਤਾਂ ਅੱਜ ਆਪਣੀਆਂ ਚੀਫ ਮਿਨਿਸਟਰੀਆਂ ਸੱਜਿਓ ਨਹੀਂ ਇਹਦੇ ਤੇ ਸਾਈਨ ਕਰ ਜਿਓ ਸਰ ਸਿਰ ਸੁੱਟ ਕੇ ਐ ਸਾਈਨ ਕਰਕੇ ਆਏ ਨੇ ਤੰਨੇ ਜਣੇ ਤੰਨੇ ਜਣੇ ਸਰ ਕਿੱਡੀ ਵੱਡੀ ਗੱਲ ਹੈ ਸਰ ਡਾਕਾ ਸਰ ਇਸ ਤੋਂ ਬਾਅਦ ਚੋਂ सर, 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 ओ, सर, 1976 ਚ ਸਰ 1976 ਚ ਜਿਹੜਾ ਪਾਣੀਆਂ ਦਾ ਅਵਾਰਡ ਸੀ ਨਾ ਸਰ ਇਟ ਵਾਸ ਕਨਵਰਟਡ ਟੂ ਅਕੋਰਡ ਸਰ ਉਹ ਜਿਹੜਾ ਅਵਾਰਡ ਜਾਰੀ ਕੀਤਾ ਸੀ ਉਹ ਐਗਰੀਮੈਂਟ ਚ ਤਬਦੀਲ ਕਰਤਾ ਸਰ 1976 ਚ ਉਸ ਸਾਈਨਾਂ ਤੋਂ ਬਾਅਦ ਚ ਕਿਵੇਂ ਵੱਜ ਜਾਂਦਾ ਸਰ ਪੰਜਾਬ ਦੱਸੋ ਤਾਂ ਸਹੀ ਅੱਜ ਕਹ ਰਹੇ ਨੇ ਜੀ ਕੈਪਟਨ ਵਿਨਿੰਦਰ ਸਿੰਘ ਜੀ ਪਾਣੀਆਂ ਤੇ ਰੱਖੇ ਨੇ ਹੱਥ ਚ ਕੈਂਚੇ ਫੜ ਕੇ ਗੈਂਟੀਆਂ ਤੁਸੀਂ ਭਰ ਕੇ ਹੱਥ ਦੇ ਵਿੱਚ ਚਾਂਦੀ ਦੀਆਂ ਕਈਆਂ ਇਹ ਪਿੱਛੋਂ ਐ ਲਿਆਏ ਭਗਾ ਕੇ ਕਹਿੰਦੇ ਮਾਰੋ ਟੱਕ ਜੋਰ ਦੀ ਕੱਢ ਦਿਓ ਇੱਕ ਚੀਰ ਕੇ ਇੱਕ ਹੋਰ ਲਾਈਨ ਤੇ ਅੱਜ ਕਹਿੰਦੇ ਨੇ ਅਸੀਂ ਪਾਣੀਆਂ ਦੇ ਰੱਖੇ ਨੇ ਹੱਦ ਕਰਤੀ ਧੋਰੇ ਫੇਸ ਐਟੇ ਡਬਲ ਫੇਸ ਮੈਂ ਤਾਂ ਕਦੇ ਜ਼ਿੰਦਗੀ ਨਹੀਂ ਸੋਚਿਆ ਐਟੇ ਧੋਰੇ ਫੇਸ ਵੀ ਪੰਜਾਬ ਤੋਂ ਸਟੇਟਮੈਂਟ ਹੋਰ ਦੇ ਦਿੰਦੇ ਨੇ ਹਰਿਆਣੇ 'ਚ ਹੋਰ ਦੇ ਦਿੰਦੇ ਨੇ ਰਾਜਸਥਾਨ 'ਚ ਹੋਰ ਦੇ ਦਿੰਦੇ ਦਿੱਲੀ 'ਚ ਹੋਰ ਦੇ ਦਿੰਦੇ ਨੇ ਮੈਨ ਲੱਗਦਾ ਜੇ ਕਿਤੇ ਉਹ ਕਿਤੇ ਪੁਲਾੜ 'ਚ ਚਲੇ ਜਾਣ ਚੰਦਰਮਾ ਤੇ ਵੀ ਜਾ ਕੇ ਕੋਈ ਹੋਰ ਸਟੇਟਮੈਂਟ ਦੇ ਦਣਗੇ ਚਲੋ ਖੈਰ ਸਰ 8 ਅਪ੍ਰੈਲ ਲਾਸਟਰ 8 ਅਪ੍ਰੈਲ 1982 ਨੂੰ 8 ਅਪ੍ਰੈਲ 1982 ਨੂੰ ਸਰ ਕਪੂਰੀ ਦੇ ਵਿਖੇ ਸਰ ਟੱਕ ਲਾਇਆ ਗਿਆ ਟੱਕ ਟੱਕ 8 ਅਪ੍ਰੈਲ 1982 ਨੂੰ ਕੋਈ ਭੁੱਲਿਓ ਨਾ ਸਰ ਅੱਜ ਪਾਣੀਆਂ ਦੇ ਰੱਖ ਕੇ ਕੰਦੇ ਨੇ ਸਰ 36 ਮੀਟਿੰਗਾਂ 36 ਮੀਟਿੰਗਾਂ ਕੇਂਦਰ ਦੀ ਸਰਕਾਰ ਦੇ ਨਾਲ ਔਨ ਰਿਕਾਰਡ ਸਰ ਕੀਤੀਆਂ ਗਈਆਂ ਜਿਹਦੇ ਵਿੱਚ ਇਹ ਕਿਹਾ ਗਿਆ ਕਿ ਦਿਸ ਇਸ਼ੂ ਇਜ਼ ਓਨਲੀ ਕਨਸਟੀਟਿਊਸ਼ਨਲ ਕਨਸਟੀਟਿਊਸ਼ਨਲ ਬੀ ਇਹਦਾ ਮਸਲਾ ਬਹਿ ਕੇ ਹੱਲ ਕਰ ਲੋ ਨਾ ਗੱਲ ਵਧਾਓ ਇਹ ਕਨਸਟੀਟਿਊਸ਼ਨਲ ਮਸਲਾ ਹੈ ਨਾ ਪੰਜਾਬ ਦੇ ਹੱਕਾਂ ਤੇ ਡਾਕਾ ਮਾਰੋ ਸਰ 36 ਦੀਆਂ 36 ਮੀਟਿੰਗਾਂ ਜਦੋਂ ਬੇਸਿੱਟਾ ਨਿਕਲੀਆਂ ਜਦੋਂ ਬੇਸਿੱਟਾ ਨਿਕਲੀਆਂ ਸਰ ਪੰਜਾਬੀਆਂ ਨੇ ਮੋਰਚੇ ਲਾਏ ਸਰ ਪੰਜਾਬੀਆਂ ਨੇ ਮੋਰਚੇ ਲਾਏ ਨਹਿਰਾਂ ਰੋਕਣ ਲਈ ਸਰ ਸਾਨੂੰ ਅਤਵਾਦੀ ਕਿ ਆ ਗਿਆ ਸਾਨੂੰ ਗੱਤਬੱਤ ਦੀ ਗਿਆ ਗਿਆ ਸਾਡੇ ਗੋਲੀਆਂ ਮਾਰੀਆਂ ਗਏ ਹਿੱਕ ਚੀਰੇ ਗਏ ਸਰ ਇਸੇ ਪੰਜਾਬ ਦੇ ਵਿੱਚੋਂ ਇਸੇ ਪਾਣੀਆਂ ਦੇ ਵਿੱਚੋਂ ਫਿਰ ਦਰਬਾਰ ਸਾਹਿਬ ਤੇ ਹਮਲੇ ਹੋਏ ਸਰ ਅਸੀਂ ਕਿਵੇਂ ਭੁੱਲ ਜਾਾਂਗੇ ਸਰ ਅਸੀਂ ਭੁੱਲ ਸਕਦੇ ਆ ਅੱਜ ਇਹ ਗੱਲਾਂ ਮਾਰਦੇ ਨੇ ਸਰ ਸਰ ਇਸ ਤੋਂ ਬਾਅਦ ਚੋ ਸਰ ਇਹ ਜਿਹੜਾ 2 ਜੂਨ ਦੇ 2 ਜੂਨ ਦੇ ਭਾਸ਼ਣ ਚ 2 ਜੂਨ ਦੇ ਸਰ ਲਾਸਟ ਹੈ 2 ਜੂਨ ਦੇ ਭਾਸ਼ਣ ਚ ਫਿਰ ਰਿਪੋਰਟ ਕਰ ਲਓ ਜੀ ਖਤਮ ਹੈ ਸਰ ਬਸ 2 ਜੂਨ ਦੇ ਭਾਸ਼ਣ ਚ ਸਰ ਮਾਨਯੋਗ ਇੰਦਰਾ ਗਾਂਧੀ ਜੀ ਆਪਣੇ ਭਾਸ਼ਣ ਚ ਕਹਿੰਦੇ ਨੇ ਕਿ ਅਸੀਂ ਦਰਬਾਰ ਸਾਹਿਬ ਤੇ ਬਿਲਕੁਲ ਹਮਲਾ ਨਹੀਂ ਕਰਾਂਗੇ 2 ਜੂਨ ਦੇ ਭਾਸ਼ਣ ਚ ਕਹਿੰਦੇ ਨੇ ਵੀ ਅਸੀਂ ਦਰਬਾਰ ਸਾਹਿਬ ਤੇ ਬਿਲਕੁਲ ਹਮਲਾ ਨਹੀਂ ਕਰਾਂਗੇ ਰਿਕਾਰਡ ਚ ਪਿਆ ਚੈੱਕ ਕਰਾ ਕੇ ਦੇਖ ਲਿਓ ਸਰ 3 ਦਿਨ 4 ਦਿਨ ਦੇ ਵਿੱਚ ਪੈਣ ਦਿੱਥੇ ਸਰ 3 ਦਿਨ 4 ਦਿਨ ਸਰ ਸਾਡੇ ਸਭ ਤੋਂ ਪਵਿੱਤਰ ਸਥਾਨ ਤੇ ਹਮਲਾ ਸਰ 20 ਹੱਲ ਸੀ ਜੇ ਕੱਟਣੇ ਹੁੰਦੇ 20 ਹੱਲ ਸੀ ਸਰ 20 ਬੈਠ ਕੇ ਜਿੰਮੇ ਮਰਜੀ ਨਵੇੜ ਲੁੰਦੇ ਹਰ ਚੀਜ਼ ਨੂੰ ਸਰ ਬੈਠ ਕੇ ਨਵੇੜਿਆ ਜਾ ਸਕਦਾ ਸੀ ਪਰ ਸਰ ਐਟਾ ਵੱਡਾ ਦੱਸੋ ਪੂਰੇ ਭਾਰਤ ਦੇ ਵਿੱਚ ਜਿਵੇਂ ਹੋਰ ਐਡੇ ਸੰਕਟਮ ਤੇ ਸੰਤੋਰਮ ਦੇ ਉੱਤੇ ਐਡੇ ਮੁਕੱਦਸ ਤੇ ਪਵਿੱਤਰ ਸਥਾਨ ਦੇ ਉੱਤੇ ਜਿੱਥੇ ਹਰ ਧਰਮ ਦਾ ਬੰਦਾ ਜਾਂਦਾ ਸਿਰ ਝੁਕਾਂਦਾ ਸਰ ਕਦੇ ਹੋ ਸਕਦੇ ਸੀ ਸਾਡੇ ਐਡੇ ਪਵਿੱਤਰ ਸਥਾਨ ਤੇ ਵੀ ਹਮਲੇ ਹੋਣਗੇ ਸਰ ਇਹ ਕਿੱਥੋਂ ਜਸਟੀਫਾਈ ਕਰਨਗੇ ਇਹ ਕਿੱਥੋਂ ਸਰ ਇੱਕ ਆਖਰ ਚ ਸਰ ਜਸਟਿਸ ਆਰ ਐਲ ਆਰ ਐਸ ਨਰੁੱਲਾ ਹੋਏ ਨੇ 1980 ਦੇ ਆਸ-ਪਾਸ ਸਰ ਉਹ ਪੰਜਾਬ ਹਰਿਆਣਾ ਦੇ ਚੀਫ ਜਸਟਿਸ ਰਹੇ ਨੇ ਸਰ ਪੰਜਾਬ ਹਰਿਆਣਾ ਹਾਈ ਕੋਰਟ ਦੇ ਸਰ ਜਸਟਿਸ ਆਰ ਐਸ ਨਰੁੱਲਾ ਨੇ ਵੀ ਸਰ ਇਹ ਜਸਟੀਫਾਈ ਕਰਤਾ ਸੀ ਸਰ ਕਿ ਜਿਹੜੀਆਂ ਪੰਜਾਬੀ ਮੰਗਾਂ ਮੰਗਦੇ ਨੇ ਚਾਹੇ ਉਹ ਸਰ ਚਾਹੇ ਉਹ ਸਾਡੀ ਚੰਡੀਗੜ੍ਹ ਦੀ ਮੰਗ ਹੋਵੇ ਚਾਹੇ ਸਾਡੇ ਦਰਬਾਰ ਸਾਹਿਬ ਦਾ 15 ਮੀਟਰ ਦੀ ਮੰਗ ਹੋਵੇ ਸਰ ਉਹ ਸਾਰੀਆਂ ਮੰਗਾ ਜਾਏਗੀ ਸਿਰਫ ਖੈਰ ਐਨੀ ਹਾਊਸ ਸਰ ਅੱਜ ਸਰ ਪੰਜਾਬ ਨੂੰ ਜ਼ਰੂਰਤ ਕੀ ਹੈ ਸਰ ਅੱਜ ਸਰ ਅੱਜ ਪੰਜਾਬ ਨੂੰ ਜ਼ਰੂਰਤ ਹੈ ਸਾਡੀ ਜਿਹੜੀ ਸਰ ਐਨੂਅਲ ਕੰਜ਼ਮਪਸ਼ਨ ਹੈ 66.12 ਬਿਲੀਅਨ ਕਯੂਬਿਕ ਮੀਟਰ ਬੀਸੀਐਮ ਸਰ ਅੱਜ ਸਾਡੀ ਡਿਮਾਂਡ ਹੈ 66.12 ਬਿਲੀਅਨ ਕਿਊਬਿਕ ਮੀਟਰ ਦੀ ਸਰ ਜਿਹੜੇ ਚੋਂ ਸਾਨੂੰ ਐਗਰੀਕਲਚਰ ਲਈ 66.58 ਕਿਊਬ ਬਿਲੀਅਨ ਕਿਊਬਿਕ ਮੀਟਰ ਪਾਣੀ ਚਾਹੀਦਾ ਸਰ ਤੇ ਸਰ ਸਾਡੇ ਕੋਲ ਜਿਹੜਾ ਤਿੰਨੇ ਨਦੀਆਂ ਦਾ ਜਿਹੜਾ ਪਾਣੀ ਜੇ ਮਿਲਾ ਲਈਏ ਨਾ ਸਤ ਤਿੰਨੇ ਨਦੀਆਂ ਦਾ ਸਾਰੇ 42.04 ਕਿਊਬਿਕ ਮੀਟਰ ਬਣਦਾ ਸਰ ਪੰਜਾਬ ਇਹਦੇ ਚੋ ਸਿਰਫ 17.95 ਬਿਲੀਅਨ ਕਯੂਬਿਕ ਮੀਟਰ ਵਰਤ ਰਿਹਾ ਸਰ ਅੱਜ ਪੰਜਾਬ ਪਤਾ ਹੈ 24.09 ਕਯੂਬਿਕ ਮੀਟਰ ਕਿੱਥੋਂ ਪੂਰਾ ਕਰ ਰਿਹਾ ਪਤਾ ਕਿਸੇ ਨੂੰ ਸਰ 24.09 ਕਯੂਬਿਕ ਮੀਟਰ ਚੋ ਸਰ ਅਸੀਂ ਗਰਾਊਂਡ ਵਾਟਰ ਪਤਾ ਕਿੰਨਾ ਕੱਢਣ ਲੱਗੇ ਹੋਏ ਆ ਸਰ ਅਸੀਂ ਸਰ 17.07 ਕਿੱਡੀ ਆਂਕੜਾ ਸਰ 17.07 ਬਿਲੀਅਨ ਕਿਊਬਿਕ ਮੀਟਰ ਪਾਣੀ ਸਰ ਅਸੀਂ ਧਰਤੀ ਦੀ ਇੱਕ ਚੀਜ਼ ਕਰ ਦੇਣਗੇ ਬਸ ਖਤਮ ਸਰ ਲਾਸਟ ਸਰ ਸ਼ਾਹ ਕਮਿਸ਼ਨ ਦੀ ਰਿਪੋਰਟ ਬਸ ਇੱਕਲ ਬਸ ਖਤਮ ਸਰ ਖਤਮ ਸਰ ਸ਼ਾਹ ਕਮਿਸ਼ਨ ਦੀ ਰਿਪੋਰਟ ਸਰ ਜਦੋਂ ਇਹ ਸਟੇਟਸ ਦੀ ਡਿਵਾਈਡਡ ਡਿਵੀਜ਼ਨ ਹੋਈ ਹੈ ਸਰ ਸ਼ਾਹ ਕਮਿਸ਼ਨ ਬਣਿਆ ਸੀ ਸਰ ਸ਼ਾਹ ਕਮਿਸ਼ਨ ਦੀ ਰਿਪੋਰਟ ਕਢਾ ਕੇ ਦੇਖ ਲਿਓ ਸ਼ਾਹ ਕਮਿਸ਼ਨ ਛੜਿਆਮ ਲਿਖ ਕੇ ਗਿਆ ਸਰ ਕਿ ਭਾਖੜਾ ਡੈਮ ਨੰਗਲ ਡੈਮ ਪਾਵਰ ਹਾਊਸਸ ਆਫ ਦੀ ਡੈਮ ਟਰਾਂਸਮਿਸ਼ਨ ਲਾਈਨਸ ਆਫ ਦੀ ਡੈਮ ਐਂਡ ਕੈਨਾਲਸ ਸ਼ੁੱਡ ਬੀ 기ਵਨ ਟੂ ਪੰਜਾਬ ਤੇ ਹੱਕ ਪੰਜਾਬ ਦਾ ਬਣਦਾ ਸਰ ਇਹਨਾਂ ਦਾ ਕੋਈ ਹੱਕ ਨਹੀਂ ਬਣਦਾ